ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਕੱਲ ਵੀ ਕਈ ਸਾਰੇ ਵੀਰਾਂ ਭਰਾਵਾਂ ਨੇ ਦੀਵਾਲੀ ਮਨਾਈ ਤੇ ਅੱਜ ਵੀ ਦੀਵਾਲੀ ਹੈ, ਤੇ ਅੱਜ ਵੀ ਸਾਰਿਆਂ ਨੂੰ ਬਾਈ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਵਧੀਆ ਚੀਜ਼ ਹੈ ਜੀ, ਵਧੀਆ ਲੈ ਕੇ ਚੱਲੇ ਅਸੀਂ।
ਤੇ ਬਾਕੀ ਅੱਜ ਵੀ ਆਪਾਂ ਨੇ ਸੁਪਰ ਸੀਡਰ ਦਿੱਤਾ ਬਾਈ, ਅੱਜ ਵੀ ਆਏ ਹੋਏ ਆ, ਥੋੜਾ ਲੇਟ ਹੋ ਗਏ, ਘਰ ਨੂੰ ਜਾਣਾ ਤਾਂ ਸਾਜਰੇ। ਤੇ ਬਾਈ ਆ ਗਿਆ ਸੁਪਰ ਸੀਡਰ ਲੈਣ, ਤੇ ਮਿਲਾਉਂਦੇ ਆ ਬਾਈ, ਕਰਾਉਂਦੇ ਗੱਲਬਾਤ। ਮਾਮਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ।
ਹੋਰ ਠੀਕ ਹੈ ਜੀ?
ਐਨ ਮੌਜਾਂ ਹੁੰਦੀਆਂ।
ਵਧਾਈਆਂ ਦੀਵਾਲੀ ਦੀਆਂ ਜੀ।
ਵਧਾਈਆਂ ਦੀਵਾਲੀ ਤੁਹਾਨੂੰ ਵੀ, ਇੱਧਰ ਬਾਈ ਨੂੰ ਵਧਾਈਆਂ,
ਹਾਂਜੀ ਹਾਂਜੀ, ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ, ਮਾਲਕ ਕਿਰਪਾ ਕਰੂਗੇ। ਹਾਂਜੀ
ਹਾਂਜੀ ਹਾਂ, ਠੀਕ ਹੈ
ਬਾਈ ਨੂੰ ਸੁਪਰ ਸੀਡਰ ਦਿੱਤਾ।
ਹਾਂਜੀ ਹਾਂਜੀ
ਜੀ,
ਵੀ ਸਾਡਾ NRI ਹੈ ਇਹ,
ਹਾਂਜੀ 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 ਹਾਂਜੀ
ਓਕੇ।
ਪਰਸਨੈਲਿਟੀ ਵੀ NRI ਵਾਲੀ ਲੱਗਦੀ ਹੈ,
ਬਿਲਕੁਲ ਜੀ ਬਿਲਕੁਲ, ਪਤਾ ਲੱਗਦਾ ਜੀ।
ਹਾਂਜੀ, ਇਹਨਾਂ ਦਾ ਹੀ ਆਪਾਂ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਸਰਵਿਸ, ਬਹੁਤ ਕੰਮ ਦਾ ਵਧੀਆ ਜੀ।
ਪਰ ਬਾਹਰੋਂ ਬਾਈ ਛੱਡ ਕੇ ਆਇਆ, ਕਹਿੰਦਾ ਵੀ
ਠੀਕ ਹੈ ਜੀ,
ਹਾਂਜੀ, ਸਭ ਨੂੰ ਵਧੀਆ ਲੱਗਿਆ ਮੈਨੂੰ ਕੰਮ, ਆਪਾਂ ਲੈ ਕੇ ਚੱਲੇ, ਬਹੁਤ ਵਧੀਆ ਕੰਮ।
ਠੀਕ ਹੈ ਜੀ,
ਹਾਂਜੀ
ਬਾਈ ਕਹਿੰਦਾ ਵੀ ਸਰ ਬਾਹਰੋਂ ਛੱਡ ਕੇ ਕੰਮ ਆਪਾਂ ਨੇ ਇੱਥੇ ਘਰੇ ਕੰਮ ਕਰਨਾ, ਮਿਹਨਤ
ਹਾਂਜੀ
ਓਕੇ
ਕਰਨੀ, ਕਹਿੰਦਾ ਬਾਹਰ ਨਹੀਂ ਜਾਣਾ।
ਮੈਨੂੰ ਆਪਣੇ ਪੜੋਸੀਆਂ ਵੀਰ ਆਪਣੇ ਸਾਹਮਣੇ ਮੈਨੂੰ ਸਰਵਿਸ ਬਹੁਤ ਵਧੀਆ ਲੱਗੀ ਜੀ।
ਓਕੇ ਜੀ।
ਹਾਂਜੀ, ਬਹੁਤ ਵਧੀਆ ਲੱਗੀ ਮੈਨੂੰ।
ਮੇਨ ਚੀਜ਼ ਬਾਈ ਸਰਵਿਸ ਹੀ ਹੁੰਦੀ ਹੈ ਜੀ।
ਹਾਂਜੀ ਹਾਂ, ਹੋਰ ਕੋਈ ਜ਼ਿੰਦਗੀ 'ਚ ਹੋਰ ਕੀ ਹੁੰਦਾ।
ਪਹਿਲਾਂ ਵੀ ਚੱਲਦਾ ਦੇਖਿਆ ਗੁਰਬਾਜ਼ ਕਦੇ ਬਾਈ?
ਅੱਜ ਦੋ ਵਧਾਈਆਂ ਹੋ ਗਈਆਂ ਅੱਜ
ਹਾਂਜੀ ਹਾਂਜੀ ਹਾਂਜੀ, ਬਸ ਜ਼ਰੂਰ, ਮੇਰੇ ਕੋਲ ਹੈਗਾ ਇੱਕ ਪਹਿਲਾਂ ਇੱਕ ਹੈਗਾ, ਇੱਕ ਹੋਰ ਲੈ ਕੇ ਚੱਲੇ ਹਾਂ।
ਪਹਿਲਾਂ ਵੀ ਚੱਲਦਾ ਦੇਖਿਆ ਕਦੇ ਕਰਾ ਹੈਗਾ ਜੀ? ਓਕੇ ਜੀ।
ਹਾਂਜੀ
ਕੱਲ ਵੀ ਮਾਮਾ ਜੀ ਬਾਈ ਦੇ ਮੂਹਰੇ ਕੱਲ ਦੋ ਸੌਦੇ ਹੋਏ ਆ ਬਾਈ ਦਾ
ਬਾਈ ਨੇ ਵਰਤ ਲਿਆ
ਹਾਂਜੀ ਹਾਂਜੀ
ਦੇ ਕੇ
ਹਾਂ, ਬਿਲਕੁਲ
ਹਾਂਜੀ,
ਹੈ ਜੀ।
ਬਿਲਕੁਲ ਸਹੀ ਗੱਲ ਹੈ।
ਅੱਜ ਬਰਦਾਲ ਵਾਲੇ ਇੱਕ ਹੋਰ ਲੈਣ ਮੱਲਾ ਦੀ ਮੈਂ ਕਰਵਾ ਦੇਵਾਂ ਸੌਦਾ।
ਸਟਾਕ
ਠੀਕ ਹੈ ਜੀ,
ਕਰਵਾ ਦੇ, ਕਰਵਾ ਦੇ।
ਹਾਂਜੀ ਹਾਂਜੀ, ਉਹ ਕਰਵਾ ਦਿਓ। ਸਹੀ ਗੱਲ।
ਓਕੇ ਜੀ। ਬਾਈ ਦਾ ਪਿੰਡ ਕਿਹੜਾ ਜੀ?
ਭਵਾਨੀ।
ਭਵਾਨੀ ਕਲਾਂ ਜੀ।
ਭਵਾਨੀ ਕਲਾਂ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ ਜ਼ਰੂਰ।
ਅੱਜ ਦੋ ਵਧਾਈਆਂ ਹੋ ਗਈਆਂ, ਇੱਕ ਦੀਵਾਲੀ ਦੀਆਂ, ਇੱਕ ਦੂਜੇ ਸੁਪਰ ਸੀਡਰ ਦੀਆਂ। ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ, ਤੁਹਾਡਾ ਸੀਜ਼ਨ ਬਹੁਤ ਵਧੀਆ ਲੱਗੇ, ਤੁਹਾਨੂੰ ਕਣਕ
ਹਾਂਜੀ, ਬਹੁਤ ਵਧੀਆ।
ਤੇ
ਆਪਣੇ ਕੋਲ ਸਾਰਾ ਕੁਛ ਗਾਣਾ ਬਾਣਾ ਕੰਬਾਈਨ ਲੈ ਕੇ
ਪੇਮੈਂਟ ਮਿਲ ਗਿਆ।
ਬਾਈ ਬਾਹਰ ਰਹਿ ਕੇ ਆ ਬਾਈ, ਕਿਹੜੀ ਕੰਟਰੀ ਰਹਿ ਕੇ ਆਏ ਬਾਹਰ?
ਮਾਲਕ ਕਿਰਪਾ ਵਧੀਆ। ਮੈਂ ਸਾਊਦੀ ਅਰਬ, ਸਾਊਦੀ ਅਰਬ ਮੈਂ ਹੈਵੀ ਉਹਦਾ ਹੈਵੀ ਡਰਾਈਵਰ ਹਾਂ।
ਸਾਊਦੀ ਰਹਿ ਕੇ ਆਏ। ਅੱਛਾ, ਮਤਲਬ ਕਿ ਹੁਣ ਇੱਥੇ ਹੀ ਰਹਿਣਾ ਫਿਰ?
ਹਾਂਜੀ, ਹੁਣ ਮੈਂ ਦੇਖਦੇ ਬਾਕੀ ਜੋ ਮਾਲਕ ਕਰਦਾ,
ਓਕੇ, ਠੀਕ ਹੈ।
ਬਾਕੀ ਦਾਣਾ ਪਾਣੀ ਦਾ ਖੇਲ ਹੈ,
ਦਾਣਾ ਪਾਣੀ ਦਾ ਖੇਲੇ, ਬਾਕੀ ਤਾਂ ਉਰੇ ਸਲਾਹ ਉਰੇ ਕੰਮ ਕਰਨਾ ਆਪਾਂ ਨੇ।
ਤੇ ਬਾਈ ਨੇ ਦੇਖੋ ਬਾਈ, ਠੀਕ ਹੈ।
ਹਾਂਜੀ,
ਤੇ ਟਰੈਕਟਰ ਬਹੁਤ ਸੋਹਣਾ ਬਾਈ ਨੇ ਸ਼ਿੰਗਾਰ ਕੇ ਰੱਖਿਆ ਮੰਮੀ ਦੇਖੋ ਹੈ।
ਤੇ ਦੋ ਤਿੰਨ ਆਪਣੇ ਕੋਲ।
ਸਿਸਟਮ ਬਹੁਤ ਟੌਪ ਦਾ ਲਾਇਆ ਹੋਇਆ,
ਅੱਛਾ,
ਹਾਂਜੀ
ਜਿਵੇਂ ਡੀਜੇ ਲੱਗਿਆ ਹੁੰਦਾ ਉਹੀ ਕੰਮ ਹੈ, ਘੱਟ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ।
ਬਹੁਤ ਵੱਧ ਹੈ ਜੀ, ਸਹੀ ਗੱਲ ਆ। ਤੇ 750 ਨਾਲ ਲੈ ਕੇ ਚੱਲਿਆ ਬਾਈ ਆਪਣਾ ਸੁਪਰ ਸੀਡਰ,
ਬਾਕੀ
ਇਹ ਵੀ ਹੁਣੇ ਲੱਤਾ ਨਵਾਂ।
ਨਵਾਂ ਹੀ ਲਿਆ ਬਾਈ?
ਹਾਂਜੀ, ਨਵਾਂ ਦੋ ਆਪਣੇ ਕੋਲ, ਤਿੰਨ।
ਠੀਕ ਹੈ ਜੀ, ਠੀਕ ਆ, ਓਕੇ ਜੀ,
ਵੈਰੀ ਗੁੱਡ, ਬਹੁਤ ਬਹੁਤ ਮੁਬਾਰਕਾਂ ਵੀਰੇ ਤੈਨੂੰ, ਵਾਹਿਗੁਰੂ ਤਰੱਕੀਆਂ ਬਖਸ਼ੇ ਦਿਨ ਪਰ ਰਾਤ, ਤੇਰਾ ਸੀਜ਼ਨ ਬਹੁਤ ਟੌਪ ਦਾ ਲੱਗੇ।
ਸਭ ਨੂੰ ਮਾਲਕ, ਮੈਂ ਨਹੀਂ ਕਹਿੰਦਾ ਸਭ ਨੂੰ ਦੇਵੇ।
ਠੀਕ ਹੈ ਜੀ।
ਹਾਂ ਬਿਲਕੁਲ।
ਤੇ ਲਓ ਜੀ ਬਾਈ, ਫੁੱਲ ਟੌਪ ਵਾਲਾ ਮਾਡਲ ਦਿੱਤਾ ਬਾਈ ਨੂੰ ਸੁਪਰ ਸੀਡਰ ਆਪਾਂ ਨੇ। ਠੀਕ ਹੈ ਜੀ। ਤੇ ਲਓ ਜੀ, ਬਾਕੀ ਬਾਈ ਆਪਣੇ ਕੋਲ ਜਿੰਨਾ ਵੀ ਸੁਪਰ ਸੀਡਰਾਂ ਦਾ ਸਟਾਕ ਸੀ ਸਾਰਾ ਆਪਾਂ ਨੇ ਦੇ ਦਿੱਤਾ। ਤੇ ਬਾਕੀ ਹੋਰ ਵੀ ਜੇ ਕਿਸੇ ਵੀਰ ਨੇ ਸੁਪਰ ਸੀਡਰ ਲੈਣਾ ਹੋਇਆ ਤਾਂ ਆਪਾਂ ਬਾਈ ਆਰਡਰ ਤੇ ਮੰਗਾ ਕੇ ਦੇ ਦਾਂਗੇ। ਠੀਕ ਹੈ ਜੀ। ਆਪਣੇ ਕੋਲ ਜਿੰਨੇ ਵੀ ਸੀਗੇ 3-4 ਪੀਸ ਖੜੇ ਲਗਭਗ ਸਾਰੇ ਵਿਕ ਗਏ।
250 ਦਾ ਉਰੇ
ਤੇ ਬਾਕੀ ਤੁਹਾਨੂੰ ਪਤਾ ਇਸ ਵਾਰ ਥੋੜ੍ਹੀ ਸਬਸਿਡੀ ਦੀ ਦਿੱਕਤ ਰਹੀ ਹੈ ਬਾਈ, ਘੱਟ ਨਿਕਲੀਆਂ ਥੋੜ੍ਹੀਆਂ ਜਿਹੀਆਂ।
ਆਰਡਰ ਵੀ ਜਿਹੜਾ ਆਪਣਾ ਪਾਉਣਾ ਦੋ ਵੀਰਾਂ ਦਾ, ਦੋ ਵੀਰਾਂ ਦਾ ਫੋਨ ਆਇਆ ਹੋਇਆ, ਜੇ ਬਾਈ ਉਹਨੇ ਕੱਲ ਨੂੰ ਆਰਡਰ ਦਿੰਦੇ ਤਾਂ ਅਗਲੇ ਦਿਨ ਆਪਾਂ ਸੁਪਰ ਸੀਡਰ ਮੰਗਵਾ ਦਾਂਗੇ ਉਹਨਾਂ ਨੂੰ।
ਹਾਂਜੀ, ਓਕੇ ਜੀ, ਠੀਕ ਹੈ ਜੀ।
ਜਿਹੜੀ ਇਹ ਨਹੀਂ ਗੱਲ ਆ, ਜੇ ਕੋਈ ਲੈਣੇ ਦਾ ਮਨ ਹੋਵੇ ਵੀ ਲੰਬਾ ਚੌੜੀ ਗੇਮ ਹੈ,
ਨਹੀਂ ਮਤਲਬ ਕਿ ਹੁਣ ਆਪਾਂ ਆਰਡਰ ਤੇ ਮੰਗਾਉਂਗੇ
ਵੇਲ ਲੈ ਕੇ ਮੈਂ ਹੁਣ ਜਾ ਸਕਦਾ, ਮੇਰਾ ਹੁਕਮ ਹੈ।
ਮੰਗਾਵਾਂਗੇ ਆਰਡਰ ਤੇ।
ਬਾਕੀ ਆਪਣਾ ਪੂਰਾ ਹੋ ਗਿਆ ਸਮਾਨ।
ਹਾਂਜੀ ਹਾਂਜੀ,
ਠੀਕ ਹੈ ਜੀ,
ਬਾਕੀ ਬਾਈ।
ਮਾਨੋ ਤੋਂ ਵੀਰਾਂ ਦਾ ਫੋਨ ਆਇਆ ਸੀਗਾ, ਮੈਂ ਸੁਪਰ ਸੀਡਰ ਲੈਣਾ, ਹੁਣ ਥੋੜਾ ਲੇਟ ਹੋ ਜਾਣਾ ਕਹਿੰਦੇ ਅਸੀਂ, ਉਹਨਾਂ ਮੰਗਾ ਦਾਂਗੇ ਆਪਾਂ ਇੱਕ ਦੋ ਦਿਨ ਚ।
ਅੱਛਾ ਜੀ, ਓਕੇ ਜੀ, ਓਕੇ, ਠੀਕ ਹੈ ਜੀ ਗੱਲ।
ਹਾਂ
ਫਿਰ ਮੈਂ ਚੱਲਦਾ ਜੀ ਮੈਂ।
ਓਕੇ ਭਰਾ, ਧੰਨਵਾਦ ਤੇਰਾ।
ਓਕੇ ਜੀ, ਬਹੁਤ ਬਹੁਤ ਮੁਬਾਰਕਾਂ ਵੀਰੇ ਤੈਨੂੰ, ਵਾਹਿਗੁਰੂ ਤਰੱਕੀ ਬਖਸ਼ੇ।
ਠੀਕ ਹੈ।
ਤੇ ਲੋ ਜੀ ਬਾਈ, ਅੱਜ ਦੀਵਾਲੀ ਵਾਲੇ ਦਿਨ ਦੇਤਾ ਬਾਈ ਨੂੰ 7 ਫੁੱਟਾ ਸੁਪਰ ਸੀਡਰ। ਵਧਾਈਆਂ ਬਹੁਤ ਬਹੁਤ ਮੇਰੇ ਵੀਰ ਨੂੰ। ਤੇ ਬਾਈ ਨੇ ਟਰੈਕਟਰ ਵੀ ਬਾਈ ਨਵਾਂ ਲੱਤਾ, ਸਿਸਟਮ ਸੁਸਟਮ ਦੇਖੋ ਕਿਆ ਘੈਂਟ ਲਵਾਇਆ ਹੋਇਆ। ਸ਼ੌਂਕ ਦਾ ਕਹਿੰਦੇ ਨੇ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ। ਠੀਕ ਹੈ ਜੀ। ਤੇ ਬਾਕੀ ਬਾਈ ਜਿੰਨੇ ਵੀ ਆਪਣੇ ਕੋਲ ਪਹਿਲਾਂ ਦੱਸਿਆ ਵੀ ਸਟਾਕ ਤਾਂ ਸਾਰੇ ਆਪਣੇ ਲਗਭਗ ਚਲੇ ਗਏ ਆ ਜੀ, ਹੋਰ ਆਊਗਾ ਕੋਈ ਆਪਾਂ ਦੱਸਾਂਗੇ ਨਾਲ ਦੀ ਨਾਲ।
The Bluetooth device is ready to pair.